ਦੌਰਾਨ ਇੱਕ ਘਰ ਤੇ ਜਦੋਂ ਤਲਾਸ਼ੀ ਲਈ ਗਈ ਆ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਕਿ 5 ਪੈਕਟ ਹੈਰੋਇਨ ਦੇ ਫੜੇ ਗਏ ਨੇ। ਤੇ ਦੱਸਦੀ ਕਿ ਉਸ ਵਿਅਕਤੀ ਦਾ ਨਾਮ ਲਵਪ੍ਰੀਤ ਆ ਤੇ ਨਸ਼ਾ ਤਸਕਰੀ ਦੇ ਵਿੱਚ ਉਸ ਦਾ ਨਾਮ ਹੈ। ਤੇ BSF ਨੂੰ ਸੂਚਨਾ ਮਿਲੀ ਸੀ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਤਸਕਰੀ ਦਾ ਕੰਮ ਜਿਹੜਾ, ਨਸ਼ਾ ਤਸਕਰੀ ਦਾ ਕੰਮ ਜਿਹੜਾ ਚੱਲ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਹੈ। ਤੇ ਦੱਸਦੇ ਨੇ ਕਿ ਲਗਾਤਾਰ BSF alert ਰਹਿੰਦੀ ਹੈ ਬਾਰਡਰਾਂ ਤੇ, ਤੇ ਜਾਂਚ ਜਿਹੜੀ ਉਹਨਾਂ ਦੇ ਵੱਲੋਂ ਜਿਹੜੇ ਬਾਰਡਰ ਏਰੀਆ ਤੇ ਲੋਕ ਰਹਿੰਦੇ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਤੇ ਉੱਥੇ ਤਲਾਸ਼ੀ ਜਿਹੜੀ ਆ ਅਭਿਆਨ ਜਿਹੜਾ ਤਲਾਸ਼ੀ ਅਭਿਆਨ ਅਤੇ ਲੋਕਲ ਪੁਲਿਸ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਤੇ ਇਸ ਦੌਰਾਨ ਜਦੋਂ ਪੁਲਿਸ ਦੇ ਵੱਲੋਂ ਇੱਕ ਘਰ ਦੀ ਤਲਾਸ਼ੀ ਲਈ ਗਈ ਹੈ ਕਿ ਘਰ ਦੀ ਸੂਚਨਾ ਜਿਸ ਦੇ ਬਾਰੇ ਮਿਲੀ ਸੀਗੀ, ਇਸ ਆਰੋਪੀ ਬਾਰੇ ਸੂਚਨਾ ਮਿਲੀ ਸੀ, ਜਿਸ ਦੇ ਚੱਲਦੇ ਕਿ ਤਲਾਸ਼ੀ ਲਈ ਗਈ ਹੈ ਤੇ ਉਸਦੇ ਕੋਲੋਂ 5 ਪੈਕਟ ਜਿਹੜੇ ਹੈਰੋਇਨ ਦੇ ਮਿਲੇ ਆ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲੇ ਦੀ ਪੂਰੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਦੱਸ ਦਿੰਦੇ ਕਿ 2 ਦਿਨ ਪਹਿਲਾਂ ਹੀ ਰਾਜਸਥਾਨ ਦੇ ਬੀਕਾਨੇਰ ਦੇ ਵਿੱਚ ਤਲਾਸ਼ੀ ਅਭਿਆਨ ਚਲਾਇਆ ਗਿਆ ਸੀ ਤੇ ਫਿਰ ਪੁਲਿਸ ਨੂੰ ਉੱਥੇ ਦੀ ਨੂੰ ਸੂਚਨਾ ਮਿਲੀ ਸੀ ਕਿ ਜਿਹੜਾ ਆਰੋਪੀ ਆ ਉਹ ਫਾਜ਼ਿਲਕਾ ਦੇ ਇੱਕ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਜਿੱਥੇ ਕਿ ਲੋਕਲ ਪੁਲਿਸ ਅਤੇ BSF ਦੇ ਨਾਲ ਸਾਂਝਾ ਸਰਚ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ ਤੇ ਇਸ ਦੌਰਾਨ ਇਸ ਆਰੋਪੀ ਨੂੰ ਕਾਬੂ ਕੀਤਾ ਗਿਆ ਹੈ। ਤਾਂ ਪੂਰੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੋਨੂ ਸਿਆਦ। ਕੀ ਕੁਝ ਜਾਣਕਾਰੀ ਹੈ ਇਸ ਬਾਰੇ?
ਜੀ ਮੈਮ, ਬੀਕਾਨੇਰ ਦੇ BSF ਇੰਟੈਲੀਜੈਂਟ ਬ੍ਰਾਂਚ ਵੱਲੋਂ ਜਿਹੜਾ ਹੈਗਾ ਗੁਪਤ ਸੂਚਨਾ ਦੇ ਆਧਾਰ ਤੇ ਸਰਚ ਅਭਿਆਨ ਚਲਾਇਆ ਗਿਆ ਸੀਗਾ ਰਾਜਸਥਾਨ ਦੇ ਰਾਵਲਾ ਸ਼ਹਿਰ ਦੇ ਵਿੱਚ, ਜਿੱਥੇ ਇੱਕ ਵਾਈ ਪਿੰਡ ਦੇ ਵਿੱਚ ਜਿਹੜਾ ਹੈਗਾ ਇਹ ਸੰਯੁਕਤ ਅਭਿਆਨ ਚਲਾਇਆ ਗਿਆ ਸੀਗਾ, ਜਿਹਦੇ ਵਿੱਚ ਇੱਕ ਸੁਖਵੰਤ ਸਿੰਘ ਦੇ ਘਰ ਤਲਾਸ਼ੀ ਲਿੱਤੀ ਗਈ ਸੀਗੀ, ਜਿਹਦੇ ਘਰ ਦੇ ਵਿੱਚੋਂ ਜਿਹੜਾ ਹੈਗਾ 5 ਪੈਕਟ ਜਿਹੜੇ ਹੀਰੋਇਨ ਦੇ ਬਰਾਮਦ ਕੀਤੇ ਗਏ ਨੇ ਮੈਮ।
ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਆਰੋਪੀ ਦਾ ਕੀ ਨਾਮ ਹੈ?
ਮੈਮ, ਜਿਹੜਾ ਹੈਗਾ ਆਰੋਪੀ ਅਰਨੀ ਵਾਲੇ ਦਾ ਨਿਵਾਸੀ ਹੈਗਾ, ਜਿਹਦੇ ਨਾਮ ਜਿਹੜਾ ਹੈਗਾ ਲਵਪ੍ਰੀਤ ਦੱਸਿਆ ਜਾ ਰਿਹਾ ਹੈ, ਜਿਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਵੱਖ-ਵੱਖ ਧਾਰਾਵਾਂ ਦੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਮੈਮ।
ਕੀ ਇਸ ਤੇ ਪਹਿਲਾਂ ਵੀ ਮਾਮਲੇ ਦਰਜ ਸੀ?
ਜੀ ਮੈਮ, ਇਸ ਵਿੱਚ ਜਿਹੜਾ ਹੈਗਾ ਉੱਥੋਂ ਦੀ ਜਿਹੜੀ ਹੈ BSF intelligent ਵੱਲੋਂ ਜਿਹੜੀ ਹੈਗੀ ਇਸ ਤੋਂ ਪੁੱਛਤਾਛ ਕੀਤੀ ਜਾ ਰਹੀ ਹੈ। ਰਾਜਸਥਾਨ ਦੇ ਰਾਵਲਾ ਪੁਲਿਸ ਵੱਲੋਂ ਜਿਹੜੀ ਹੈ ਪੁੱਛਤਾਛ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੇ ਕਿ ਵੱਡੇ ਖੁਲਾਸੇ ਹੋਣ ਦੀ ਇਹਦੇ ਵਿੱਚ ਉਮੀਦ ਹੈ ਮੈਮ।
ਧੰਨਵਾਦ ਤਮਾਮ ਜਾਣਕਾਰੀ ਦੀ। ਇਹ ਸੀ ਮੇਰੇ ਸਹਿਯੋਗੀ ਫਾਜ਼ਿਲਕਾ ਤੋਂ ਸੋਨੂ ਸਿਆ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਆ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੁਖਵੰਤ ਸਿੰਘ ਦੇ ਘਰ ਇਹ ਤਲਾਸ਼ੀ ਅਭਿਆਨ ਜਿਹੜਾ BSF ਅਤੇ ਪੁਲਿਸ ਦੇ ਵੱਲੋਂ ਚਲਾਇਆ ਗਿਆ ਸੀ ਤੇ ਇਸ ਦੌਰਾਨ ਇੱਕ ਵਿਅਕਤੀ ਜਿਸ ਦਾ ਨਾਮ ਲਵਪ੍ਰੀਤ ਦੱਸਿਆ ਜਾ ਰਿਹਾ ਤੇ ਉਸਦੇ ਕੋਲੋਂ 5 ਪੈਕੇਟ ਜਿਹੜੇ ਆ ਹੈਰੋਇਨ ਦੇ ਫੜੇ ਗਏ ਨੇ। ਤੇ ਲਗਾਤਾਰ BSF ਅਤੇ ਪੁਲਿਸ ਦੇ ਵੱਲੋਂ ਜਿਹੜੇ ਬਾਰਡਰ ਏਰੀਆ ਨੇ ਉਹਨਾਂ ਤੇ ਤਲਾਸ਼ੀ ਅਭਿਆਨ ਵੀ ਚਲਾਏ ਜਾ ਰਹੇ ਨੇ ਤੇ ਲਗਾਤਾਰ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BSF ਨੂੰ ਇਸ ਦੀ ਸੂਚਨਾ ਮਿਲੀ ਸੀ ਕਿ ਪਾਕਿਸਤਾਨ ਤੋਂ ਭਾਰਤ ਨਸ਼ਾ ਤਸਕਰੀ ਦਾ ਕਾਰੋਬਾਰ ਜਿਹੜਾ ਇਸ ਵਿਅਕਤੀ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਸੁਖਵੰਤ ਸਿੰਘ ਦੇ ਘਰ ਇਹ ਜਾਂਚ ਕੀਤੀ ਗਈ ਆ। ਫਾਜ਼ਿਲਕਾ ਦੇ ਇੱਕ ਪਿੰਡ ਦੇ ਵਿੱਚ ਇੱਕ ਘਰ ਤੇ ਤਲਾਸ਼ੀ ਲਈ ਗਈ ਹੈ ਤੇ ਜਦੋਂ ਤਲਾਸ਼ੀ ਲਈ ਗਈ ਹੈ ਤੇ ਇੱਕ ਵਿਅਕਤੀ ਦੇ ਨਾਲ 5 ਪੈਕੇਟ ਜਿਹੜੇ ਆ ਹੈਰੋਇਨ ਫੜੇ ਗਏ ਆ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਲਗਾਤਾਰ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਵੀ ਹਰ ਤਰ੍ਹਾਂ ਦੀ ਜਾਂਚ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। BSF ਅਤੇ ਪੁਲਿਸ ਦੇ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਇਸ ਦੌਰਾਨ ਇੱਕ ਘਰ ਤੇ ਜਦੋਂ ਤਲਾਸ਼ੀ ਲਈ ਗਈ ਹੈ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਕਿ 5 ਪੈਕਟ ਹੈਰੋਇਨ ਦੇ ਫੜੇ ਗਏ ਨੇ। ਤੇ ਦੱਸਦੀ ਕਿ ਉਸ ਵਿਅਕਤੀ ਦਾ ਨਾਮ ਲਵਪ੍ਰੀਤ ਆ ਤੇ ਨਸ਼ਾ ਤਸਕਰੀ ਦੇ ਵਿੱਚ ਉਸ ਦਾ ਨਾਮ ਹੈ। ਤੇ BSF ਨੂੰ ਸੂਚਨਾ ਮਿਲੀ ਸੀ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਤਸਕਰੀ ਦਾ ਕੰਮ ਜਿਹੜਾ, ਨਸ਼ਾ ਤਸਕਰੀ ਦਾ ਕੰਮ ਜਿਹੜਾ ਚੱਲ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਹੈ। ਤੇ ਦੱਸਦੇ ਨੇ ਕਿ ਲਗਾਤਾਰ BSF alert ਰਹਿੰਦੀ ਹੈ ਬਾਰਡਰਾਂ ਤੇ, ਤੇ ਜਾਂਚ ਜਿਹੜੀ ਉਹਨਾਂ ਦੇ ਵੱਲੋਂ ਜਿਹੜੇ ਬਾਰਡਰ ਏਰੀਆ ਤੇ ਲੋਕ ਰਹਿੰਦੇ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਤੇ ਉੱਥੇ ਤਲਾਸ਼ੀ ਜਿਹੜੀ ਆ ਅਭਿਆਨ ਜਿਹੜਾ ਤਲਾਸ਼ੀ ਅਭਿਆਨ ਅਤੇ ਲੋਕਲ ਪੁਲਿਸ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਤੇ ਇਸ ਦੌਰਾਨ ਜਦੋਂ ਪੁਲਿਸ ਦੇ ਵੱਲੋਂ ਇੱਕ ਘਰ ਦੀ ਤਲਾਸ਼ੀ ਲਈ ਗਈ ਹੈ ਕਿ ਘਰ ਦੀ ਸੂਚਨਾ ਜਿਸ ਦੇ ਬਾਰੇ ਮਿਲੀ ਸੀਗੀ, ਇਸ ਆਰੋਪੀ ਬਾਰੇ ਸੂਚਨਾ ਮਿਲੀ ਸੀ, ਜਿਸ ਦੇ ਚੱਲਦੇ ਕਿ ਤਲਾਸ਼ੀ ਲਈ ਗਈ ਹੈ ਤੇ ਉਸਦੇ ਕੋਲੋਂ 5 ਪੈਕਟ ਜਿਹੜੇ ਹੈਰੋਇਨ ਦੇ ਮਿਲੇ ਆ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲੇ ਦੀ ਪੂਰੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਦੱਸ ਦਿੰਦੇ ਕਿ 2 ਦਿਨ ਪਹਿਲਾਂ ਹੀ ਰਾਜਸਥਾਨ ਦੇ ਬੀਕਾਨੇਰ ਦੇ ਵਿੱਚ ਤਲਾਸ਼ੀ ਅਭਿਆਨ ਚਲਾਇਆ ਗਿਆ ਸੀ ਤੇ ਫਿਰ ਪੁਲਿਸ ਨੂੰ ਉੱਥੇ ਦੀ ਨੂੰ ਸੂਚਨਾ ਮਿਲੀ ਸੀ ਕਿ ਜਿਹੜਾ ਆਰੋਪੀ ਆ ਉਹ ਫਾਜ਼ਿਲਕਾ ਦੇ ਇੱਕ ਪਿੰਡ ਦੇ ਵਿੱਚ ਰਹਿੰਦਾ ਹੈ, ਤੇ ਜਿੱਥੇ ਕਿ ਲੋਕਲ ਪੁਲਿਸ ਅਤੇ BSF ਦੇ ਨਾਲ ਸਾਂਝਾ ਸਰਚ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ ਤੇ ਇਸ ਦੌਰਾਨ ਇਸ ਆਰੋਪੀ ਨੂੰ ਕਾਬੂ ਕੀਤਾ ਗਿਆ ਹੈ। ਤਾਂ ਪੂਰੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੋਨੂ ਸਿਆਦ। ਕੀ ਕੁਝ ਜਾਣਕਾਰੀ ਹੈ ਇਸ ਬਾਰੇ?
ਜੀ ਮੈਮ, ਬੀਕਾਨੇਰ ਦੇ BSF ਇੰਟੈਲੀਜੈਂਟ ਬ੍ਰਾਂਚ ਵੱਲੋਂ ਜਿਹੜਾ ਹੈਗਾ ਗੁਪਤ ਸੂਚਨਾ ਦੇ ਆਧਾਰ ਤੇ ਸਰਚ ਅਭਿਆਨ ਚਲਾਇਆ ਗਿਆ ਸੀਗਾ ਰਾਜਸਥਾਨ ਦੇ ਰਾਵਲਾ ਸ਼ਹਿਰ ਦੇ ਵਿੱਚ, ਜਿੱਥੇ ਇੱਕ ਵਾਈ ਪਿੰਡ ਦੇ ਵਿੱਚ ਜਿਹੜਾ ਹੈਗਾ ਸੰਯੁਕਤ ਅਭਿਆਨ ਚਲਾਇਆ ਗਿਆ ਸੀਗਾ, ਜਿਹਦੇ ਵਿੱਚ ਇੱਕ ਸੁਖਵੰਤ ਸਿੰਘ ਦੇ ਘਰੇ ਤਲਾਸ਼ੀ ਲਿੱਤੀ ਗਈ ਸੀਗੀ, ਜਿਹਦੇ ਘਰ ਦੇ ਵਿੱਚੋਂ ਜਿਹੜਾ ਹੈਗਾ 5 ਪੈਕਟ ਜਿਹੜੇ ਹੀਰੋਇਨ ਦੇ ਬਰਾਮਦ ਕੀਤੇ ਗਏ ਨੇ ਮੈਮ।
ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਆਰੋਪੀ ਦਾ ਕੀ ਨਾਮ ਹੈ?
ਮੈਮ, ਜਿਹੜਾ ਹੈਗਾ ਆਰੋਪੀ ਅਰਨੀ ਵਾਲੇ ਦਾ ਨਿਵਾਸੀ ਹੈਗਾ, ਜਿਹਦਾ ਨਾਮ ਜਿਹੜਾ ਹੈਗਾ ਲਵਪ੍ਰੀਤ ਦੱਸਿਆ ਜਾ ਰਿਹਾ, ਜਿਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਵੱਖ-ਵੱਖ ਧਾਰਾਵਾਂ ਦੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਮੈਮ।
ਕੀ ਇਸ ਤੇ ਪਹਿਲਾਂ ਵੀ ਮਾਮਲੇ ਦਰਜ ਸੀ?
ਜੀ ਮੈਮ, ਇਸ ਵਿੱਚ ਜਿਹੜਾ ਹੈਗਾ ਉੱਥੋਂ ਦੀ ਜਿਹੜੀ ਹੈ BSF intelligent ਵੱਲੋਂ ਜਿਹੜੀ ਹੈਗੀ ਇਸ ਤੋਂ ਪੁੱਛਤਾਛ ਕੀਤੀ ਜਾ ਰਹੀ ਹੈ। ਰਾਜਸਥਾਨ ਦੇ ਰਾਵਲਾ ਪੁਲਿਸ ਵੱਲੋਂ ਜਿਹੜੀ ਹੈ ਪੁੱਛਤਾਛ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੇ ਕਿ ਵੱਡੇ ਖੁਲਾਸੇ ਹੋਣ ਦੀ ਇਹਦੇ ਵਿੱਚ ਉਮੀਦ ਹੈ ਮੈਮ।
ਧੰਨਵਾਦ ਤਮਾਮ ਜਾਣਕਾਰੀ ਲਈ। ਇਹ ਸੀ ਮੇਰੇ ਸਹਿਯੋਗੀ ਫਾਜ਼ਿਲਕਾ ਤੋਂ ਸੋਨੂ ਸਿਆ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਆ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੁਖਵੰਤ ਸਿੰਘ ਦੇ ਘਰ ਇਹ ਤਲਾਸ਼ੀ ਅਭਿਆਨ ਜਿਹੜਾ BSF ਅਤੇ ਪੁਲਿਸ ਦੇ ਵੱਲੋਂ ਚਲਾਇਆ ਗਿਆ ਸੀ ਤੇ ਇਸ ਦੌਰਾਨ ਇੱਕ ਵਿਅਕਤੀ ਜਿਸ ਦਾ ਨਾਮ ਲਵਪ੍ਰੀਤ ਦੱਸਿਆ ਜਾ ਰਿਹਾ ਤੇ ਉਸਦੇ ਕੋਲੋਂ 5 ਪੈਕੇਟ ਜਿਹੜੇ ਆ ਹੈਰੋਇਨ ਦੇ ਫੜੇ ਗਏ ਨੇ ਤੇ ਲਗਾਤਾਰ BSF ਅਤੇ ਪੁਲਿਸ ਦੇ ਵੱਲੋਂ ਜਿਹੜੇ ਬਾਰਡਰ ਏਰੀਆ ਨੇ ਉਹਨਾਂ ਤੇ ਤਲਾਸ਼ੀ ਅਭਿਆਨ ਵੀ ਚਲਾਏ ਜਾ ਰਹੇ ਨੇ ਤੇ ਲਗਾਤਾਰ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BSF ਨੂੰ ਇਸ ਦੀ ਸੂਚਨਾ ਮਿਲੀ ਸੀ ਕਿ ਪਾਕਿਸਤਾਨ ਤੋਂ ਭਾਰਤ ਨਸ਼ਾ ਤਸਕਰੀ ਦਾ ਕਾਰੋਬਾਰ ਜਿਹੜਾ ਇਸ ਵਿਅਕਤੀ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਸੁਖਵੰਤ ਸਿੰਘ ਦੇ ਘਰ ਇਹ ਜਾਂਚ ਕੀਤੀ ਗਈ ਆ। ਫਾਜ਼ਿਲਕਾ ਦੇ ਇੱਕ ਪਿੰਡ ਦੇ ਵਿੱਚ ਇੱਕ ਘਰ ਤੇ ਤਲਾਸ਼ੀ ਲਈ ਗਈ ਹੈ ਤੇ ਜਦੋਂ ਤਲਾਸ਼ੀ ਲਈ ਗਈ ਹੈ ਤੇ ਇੱਕ ਵਿਅਕਤੀ ਦੇ ਨਾਲ 5 ਪੈਕੇਟ ਜਿਹੜੇ ਆ ਹੈਰੋਇਨ ਫੜੇ ਗਏ ਆ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਲਗਾਤਾਰ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਵੀ ਹਰ ਤਰ੍ਹਾਂ ਦੀ ਜਾਂਚ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। BSF ਅਤੇ ਪੁਲਿਸ ਦੇ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਇਸ ਦੌਰਾਨ ਇੱਕ ਘਰ ਤੇ ਜਦੋਂ ਤਲਾਸ਼ੀ ਲਈ ਗਈ ਆ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਕਿ 5 ਪੈਕੇਟ ਹੈਰੋਇਨ ਦੇ ਫੜੇ ਗਏ ਨੇ। ਤੇ ਦੱਸਦੀ ਕਿ ਉਸ ਵਿਅਕਤੀ ਦਾ ਨਾਮ ਲਵਪ੍ਰੀਤ ਆ ਤੇ ਨਸ਼ਾ ਤਸਕਰੀ ਦੇ ਵਿੱਚ ਉਸ ਦਾ ਨਾਮ ਹੈ। ਤੇ BSF ਨੂੰ ਸੂਚਨਾ ਮਿਲੀ ਸੀ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਵਿੱਚ ਤਸਕਰੀ ਦਾ ਕੰਮ ਜਿਹੜਾ, ਨਸ਼ਾ ਤਸਕਰੀ ਦਾ ਕੰਮ ਜਿਹੜਾ ਚੱਲ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਹੈ। ਤੇ ਦੱਸਦੇ ਨੇ ਕਿ ਲਗਾਤਾਰ BSF alert ਰਹਿੰਦੀ ਹੈ ਬਾਰਡਰਾਂ ਤੇ ਤੇ ਜਾਂਚ ਜਿਹੜੀ ਉਹਨਾਂ ਦੇ ਵੱਲੋਂ ਜਿਹੜੇ ਬਾਰਡਰ ਏਰੀਆ ਤੇ ਲੋਕ ਰਹਿੰਦੇ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਤੇ ਉੱਥੇ ਤਲਾਸ਼ੀ ਜਿਹੜੀ ਆ ਅਭਿਆਨ ਜਿਹੜਾ ਤਲਾਸ਼ੀ ਅਭਿਆਨ ਅਤੇ ਲੋਕਲ ਪੁਲਿਸ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਤੇ ਇਸ ਦੌਰਾਨ ਜਦੋਂ ਪੁਲਿਸ ਦੇ ਵੱਲੋਂ ਇੱਕ ਘਰ ਦੀ ਤਲਾਸ਼ੀ ਲਈ ਗਈ ਹੈ ਕਿ ਘਰ ਦੀ ਸੂਚਨਾ ਜਿਸ ਦੇ ਬਾਰੇ ਮਿਲੀ ਸੀਗੀ, ਇਸ ਆਰੋਪੀ ਬਾਰੇ ਸੂਚਨਾ ਮਿਲੀ ਸੀ, ਜਿਸ ਦੇ ਚੱਲਦੇ ਕਿ ਤਲਾਸ਼ੀ ਲਈ ਗਈ ਹੈ ਤੇ ਉਸਦੇ ਕੋਲੋਂ 5 ਪੈਕੇਟ ਜਿਹੜੇ ਹੈਰੋਇਨ ਦੇ ਮਿਲੇ ਆ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।